ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। 8 ਅਕਤੂਬਰ ਦਾ ਇੰਤਜ਼ਾਰ ਕਰੋੜਾਂ ਲੋਕਾਂ ਵੱਲੋਂ ਕੀਤਾ ਜਾ ਰਿਹਾ। 8 ਅਕਤੂਬਰ ਦਾ ਇੰਤਜ਼ਾਰ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ, ਖਾਸ ਕਰ ਜਿਹੜੀ ਚੋਣ ਮੈਦਾਨ ਵਿੱਚ ਹਰਿਆਣਾ ਵਿੱਚ ਕੁੱਦੀਆਂ ਨੇ। 8 ਤਰੀਕ ਦਾ ਇੰਤਜ਼ਾਰ ਉਹਨਾਂ ਲੋਕਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਰਾਜਨੀਤੀ ਵਿੱਚ ਰੁਚੀ ਰੱਖਦੇ ਨੇ ਕਿ ਆਖਿਰ 8 ਅਕਤੂਬਰ ਨੂੰ ਹਰਿਆਣਾ ਦੀ ਜਨਤਾ ਕਿਹਦੀ ਸਰਕਾਰ ਬਣਾਏਗੀ। ਜੇ ਐਗਜ਼ੈਕਟ ਪੋਲਾਂ ਦੀ ਗੱਲ ਕਰੀਏ ਤੇ ਐਗਜ਼ੈਕਟ ਪੋਲ ਜ਼ਿਆਦਾਤਰ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਂਦੇ ਦਿਖ ਰਹੇ ਨੇ, ਪਰ ਇਸ ਦੇ ਨਾਲ ਹੀ ਇਹ ਦੇਖਣਾ ਵੀ ਹੋਵੇਗਾ ਕਿ ਇੱਕ ਹੋਰ ਰਾਸ਼ਟਰੀ ਪਾਰਟੀ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਕੀ ਕਾਰਗੁਜ਼ਾਰੀ ਕਰਕੇ ਦਿਖਾਉਂਦੀ ਹੈ, ਕਿਉਂਕਿ ਐਗਜੈਕਟ ਪੋਲਾਂ ਦੇ ਵਿੱਚ ਕੋਈ ਇੱਕ ਅੱਧਾ ਹੀ ਐਗਜੈਕਟ ਪੋਲ ਆਮ ਆਦਮੀ ਪਾਰਟੀ ਨੂੰ ਇੱਕ ਸੀਟ ਦੇ ਰਿਹਾ, ਜਦ ਕਿ ਹੋਰਾਂ ਵੱਲੋਂ ਇੱਕ ਸੀਟ ਵੀ ਨਹੀਂ ਦਿੱਤੀ ਜਾ ਰਹੀ। ਦੋਸਤੋ, ਹਰਿਆਣਾ ਦੇ ਵਿੱਚ ਚੋਣਾਂ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਵੱਲੋਂ ਇੱਕ ਸਮਝੌਤੇ ਦੀਆਂ ਚਰਚਾਵਾਂ ਵੀ ਸ਼ੁਰੂ ਹੋਈਆਂ। ਲੱਗਦਾ ਕਿ ਆਮ ਆਦਮੀ ਪਾਰਟੀ ਰਾਜਨੀਤਿਕ ਤੌਰ ਤੇ ਇਸ ਗੱਲ ਨੂੰ ਜਾਣਦੀ ਸੀ ਕਿ ਹਰਿਆਣਾ ਦੇ ਵਿੱਚ ਚਾਹੇ ਅਸੀਂ ਪਿਛਲੇ ਕੁਝ ਮਹੀਨਿਆਂ ਤੋਂ ਇਲੈਕਸ਼ਨ ਦੀ ਤਿਆਰੀਆਂ ਕਰ ਰਹੇ ਹਾਂ, ਪਰ ਉਸ ਤੋਂ ਬਾਵਜੂਦ ਵੀ ਹਰਿਆਣਾ ਦੀ ਜਨਤਾ ਦਾ ਮੂਡ ਇਸ ਤਰ੍ਹਾਂ ਦਾ ਨਹੀਂ ਹੈ ਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦੇਵੇ। ਚਰਚਾਵਾਂ ਹੋਈਆਂ, ਰਾਜਨੀਤਿਕ ਚਰਚਾਵਾਂ ਸਿਰਫ ਚਰਚਾਵਾਂ ਤੱਕ ਸੀਮਿਤ ਰਹੀਆਂ, ਪਰ ਦੋਨਾਂ ਪਾਰਟੀਆਂ ਦਾ ਸਮਝੌਤਾ ਸਿਰੇ ਨਹੀਂ ਚੜ੍ਹ ਸਕਿਆ। ਦੋਸਤੋ, ਕੁਝ ਦਿਨ ਪਹਿਲਾਂ ਜਦੋਂ ਆਪ ਦੇ ਸੰਯੋਜਕ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ, ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਹਰਿਆਣਾ ਦੇ ਵਿੱਚ ਉਹ ਪਾਰਟੀ ਕਿੰਗ ਮੇਕਰ ਬਣੇਗੀ, ਉਹਨਾਂ ਦੇ ਸਮਰਥਨ ਤੋਂ ਬਿਨਾਂ ਕੋਈ ਵੀ ਸਰਕਾਰ ਨਹੀਂ ਬਣਾ ਸਕਦਾ। ਇੱਕ ਤਰ੍ਹਾਂ ਕਹਿ ਸਕਦੇ ਉਹਨਾਂ ਦਾ ਇਹ ਬਿਆਨ ਇਹ ਗੱਲ ਨੂੰ ਸ਼ੋਅ ਕਰਦਾ ਸੀ ਕਿ ਆਮ ਆਦਮੀ ਪਾਰਟੀ ਨੂੰ ਹਰਿਆਣਾ ਦੇ ਵਿੱਚ ਕੁਝ ਜ਼ਿਆਦਾ ਰਿਸਪੌਂਸ ਨਹੀਂ ਮਿਲ ਰਿਹਾ। ਪਰ ਉਸ ਦੇ ਕੁਝ ਦਿਨ ਬਾਅਦ ਅਰਵਿੰਦ ਕੇਜਰੀਵਾਲ ਦਾ ਬਿਆਨ ਕੁਝ ਬਦਲਿਆ ਬਦਲਿਆ ਦਿਖਿਆ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੇ 300 ਯੂਨਿਟ ਬਿਜਲੀ ਫ੍ਰੀ ਦਿੱਤੀ ਜਾਵੇਗੀ।
ਦੋਸਤੋ, ਆਮ ਆਦਮੀ ਪਾਰਟੀ ਵੱਲੋਂ ਵੀ ਰਾਜਨੀਤਿਕ ਤੌਰ ਤੇ ਪੂਰਾ ਜ਼ੋਰ ਲਾਇਆ ਗਿਆ ਹੈ। ਪਿਛਲੇ ਕਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਉੱਥੇ ਆਪਣੇ ਆਪ ਨੂੰ ਮਜ਼ਬੂਤ ਕਰਨ 'ਚ ਲੱਗੀ ਹੋਈ ਸੀ। ਤੇ ਰੁਚੀ ਰੱਖਣ ਵਾਲੇ ਜਿਹੜੇ ਲੋਕ ਨੇ, ਰਾਜਨੀਤਿਕ ਰੁਚੀ ਰੱਖਣ ਵਾਲਿਆਂ ਦੀ ਇਸ ਗੱਲ ਤੇ ਵੀ ਨਜ਼ਰਾਂ ਟਿਕੀਆਂ ਹੋਣਗੀਆਂ ਕਿ ਹਰਿਆਣਾ ਦੇ ਵਿੱਚ ਕਿਹਦੀ ਸਰਕਾਰ ਬਣਦੀ ਹੈ। ਉਹ ਸਰਕਾਰ ਬਣਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਕੀ ਕੁਝ ਸੀਟਾਂ ਜਿੱਤ ਪਾਉਂਦੀ ਹੈ ਜਾਂ ਉਹਦਾ ਰਿਜ਼ਲਟ ਜ਼ੀਰੋ ਸਾਹਮਣੇ ਆਉਂਦਾ ਹੈ। 8 ਅਕਤੂਬਰ ਨੂੰ ਇਹ ਸਾਫ਼ ਹੋ ਜਾਵੇਗਾ ਕਿ ਆਮ ਆਦਮੀ ਪਾਰਟੀ ਨੂੰ ਹਰਿਆਣਾ ਦੇ ਲੋਕਾਂ ਨੇ ਕਿਤਨਾ ਰਿਸਪੌਂਸ ਦਿੱਤਾ, ਉਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਹਰਿਆਣਾ ਦੇ ਵੋਟਰਾਂ ਨੇ ਪਸੰਦ ਕੀਤਾ ਜਾਂ ਨਹੀਂ ਕੀਤਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।